ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਸਬਜ਼ੀ ਮੰਡੀ ਦੇ ਵਿੱਚ paneer ਦੇ ਜੋ ਟੀਮ ਦੇ ਵੱਲੋਂ ਸੈਂਪਲ ਲਏ ਗਏ, ਨਕਲੀ ਅਤੇ ਖਰਾਬ paneer ਨੂੰ ਨਸ਼ਟ ਕਰ ਦਿੱਤਾ ਗਿਆ। ਮਿਲਾਵਟ ਦੀ ਸ਼ਿਕਾਇਤ ਦੇ ਮਗਰੋਂ ਇਹ ਕਾਰਵਾਈ ਜੋ ਅਮਲ ਦੇ ਵਿੱਚ ਲਿਆਂਦੀ ਗਈ ਹੈ ਤੇ ਸਿਹਤ ਵਿਭਾਗ ਦੀ ਕਾਰਵਾਈ ਤੋਂ ਕਿਸਾਨ ਖੁਸ਼ ਨਜ਼ਰ ਆ ਰਹੇ ਨੇ।
ਦੇਖੋ ਜੀ, ਉਹ ਸਾਨੂੰ ਤਾਂ 4.5 ਫੈਟ ਦਾ ਕਹਿ ਕੇ ਵੇਚਦੇ ਆ ਜੀ।
ਅੱਛਾ ਜੀ।
ਹਾਂਜੀ, ਅਸੀਂ 10-20 ਰੁਪਏ ਮਾਰਜਨ ਰੱਖ ਕੇ ਵੇਚ ਰਹੇ ਹਾਂ ਬਸ।
ਤੁਸੀਂ ਕਦੀ ਚੈੱਕ ਕਰਾਇਆ ਇਹਨੂੰ?
ਦੇਖੋ, ਚੈੱਕ ਤਾਂ ਅਸੀਂ ਕਰਾਇਆ ਨਹੀਂ ਹੈਗਾ।
ਤੁਹਾਨੂੰ ਨਹੀਂ ਲੱਗਦਾ ਲੋਕਾਂ ਨਾਲ ਸਿਹਤ ਨਾਲ ਖਿਲਵਾੜ ਕਰਦੇ ਪਏ ਹੋ ਤੁਸੀਂ?
ਤੁਹਾਡੇ ਵੀ ਬੱਚੇ ਖਾਂਦੇ ਹੋਣਗੇ ਇਹ?
ਨਹੀਂ, ਅਸੀਂ ਯੂਜ਼ ਕੀਤਾ ਆ, ਵੈਸੇ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਖਾ ਕੇ।
ਅੱਜ ਇਹ ਬਾਈਪਾਸ ਦੇ ਕੋਲ ਸਬਜ਼ੀ ਮੰਡੀ ਹੈ ਜਿੱਥੇ ਅਸੀਂ ਰੇਡ ਕੀਤੀ ਹੈ, paneer ਪਕੜਿਆ। ਮਤਲਬ ਬੜੀ ਨਿਊਜ਼ ਆ ਰਹੀ ਸੀ ਕਿ ਸਬਜ਼ੀ ਮੰਡੀ 'ਚ ਇਸ ਤਰ੍ਹਾਂ ਦਾ paneer ਮਿਲਦਾ। ਪਰ ਮੈਂ ਇਹ ਵੀ ਜ਼ਰੂਰ ਕਹਿਣਾ ਚਾਹਾਂਗੀ ਕਿ ਪਿਛਲੇ 3 ਮਹੀਨੇ ਦੇ ਵਿੱਚ ਇਹ ਸਾਡੀ ਅੱਜ ਥਰਡ ਟਾਈਮ ਵਿਜ਼ਿਟ ਹੈਗੀ। ਥਰਡ ਟਾਈਮ ਅਸੀਂ ਇੱਥੋਂ ਸੈਂਪਲਸ ਲੈ ਰਹੇ ਹਾਂ। ਪਹਿਲਾਂ ਵੀ ਸੈਂਪਲਸ ਲਏ ਹੈ, ਉਹ ਫੇਲ ਹੋਏ ਹੈ, ਔਰ ਸੈਕਿੰਡ ਟਾਈਮ ਜਿਹੜੇ ਸੈਂਪਲ ਲਏ ਹੈਗੇ ਉਹਨਾਂ ਦੀ ਪੈਂਡਿੰਗ ਰਿਪੋਰਟ ਹੈਗੀ ਹੈ, ਤੇ ਜੋ ਵੀ ਰਿਪੋਰਟ ਆਂਦੀ ਹੈ ਤਾਂ ਐਸ ਪਰ ਰਿਪੋਰਟ ਉਹਦੇ ਉੱਤੇ ਐਕਟੀਵਿਟੀ ਹੋ ਜਾਏਗੀ।
ਅੱਜ paneer ਨਿਕਲਿਆ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਾਤਰਾ 'ਚ।
ਕਿਹੜਾ paneer ਮਿਲਿਆ, ਕਿੱਦਾਂ paneer ਮਿਲਿਆ?
ਨਕਲੀ ਬਿਲਕੁਲ ਹੀ।
ਕੀ ਰੇਟ ਵਿਕਦਾ ਵਾ, ਕਿੱਦਾਂ ਮਿਲਦਾ ਵਾ ਲੋਕਾਂ ਨੂੰ?
ਇਹ ਭਾਜੀ ਕੈਮੀਕਲ ਨਾਲ ਤਿਆਰ ਕਰਦੇ ਨੇ, ਬੋਲੀ ਦਾ ਕੈਮੀਕਲ ਪਾ ਕੇ।
ਕੀ ਰੇਟ 'ਚ ਵਿਕਦਾ ਜੀ ਉਹ?
ਇਹ 200 ਰੁਪਏ ਲਮਸਮ, ਕੋਈ 190 ਰੁਪਏ, 180, 200,
ਤੇ ਅਸਲੀ paneer ਦੀ ਕੀ ਰੇਟ ਕੀ ਹੈ ਅਸਲੀ?
ਕੋਈ 380, 400 ਰੁਪਏ।
ਇਹ ਸੇਲਿੰਗ ਰੇਟ ਇਹਨਾਂ ਦਾ 180 ਤੋਂ ਲੈ ਕੇ 220 ਤੱਕ, ਜਦ ਕਿ ਇਹਦਾ ਕੋਈ ਰੇਟ ਮਤਲਬ ਕਿ ਅਗਰ paneer ਦਾ ਐਕਚੁਅਲ ਜਿਹੜਾ paneer ਹੈ, ਜਿਹੜਾ ਫੁੱਲ ਫੈਟ ਦਾ ਜਾਂ ਅੱਛੀ ਫੈਟ ਵਾਲਾ paneer ਹੈ, ਉਹਦਾ ਰੇਟ ਮਿਨੀਮਮ ਮਤਲਬ ਕਿ 380 ਤੋਂ ਲੈ ਕੇ 400 ਰੁਪਏ ਤੱਕ ਹੈ।